ਤਾਂ ਬਟਾਲਾ ਤੋਂ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ। ਦੱਸਦੀ ਕਿ ਇੱਕ ਸ਼ਰਾਬੀ ਹਾਲਤ ਦੇ ਵਿੱਚ ਟਰੈਕਟਰ ਟਰਾਲੀ ਚਾਲਕ ਨੂੰ ਜਦ ਟ੍ਰੈਫਿਕ ਪੁਲਿਸ ਬਟਾਲਾ ਦੇ ਵੱਲੋਂ ਰੋਕਿਆ ਗਿਆ ਤਾਂ ਸ਼ਰਾਬੀ ਚਾਲਕ ਨੇ ਖੂਬ ਬਖੇਰਾ ਪਾ ਦਿੱਤਾ ਅਤੇ ਉਲਟਾ ਪੁਲਿਸ ਵਾਲਿਆਂ ਨੂੰ ਸ਼ਰਾਬ ਸਸਤੀ ਕਰਨ ਦੀ ਗੁਹਾਰ ਲਗਾਉਣ ਲੱਗ ਗਿਆ।
ਗੁਰਾਇਆ ਸਾਹਿਬ, ਬੜੀ ਮੁਸ਼ਕਲ ਪਿੱਛੇ ਭੱਜ ਕੇ ਟਰਾਲੀ ਨੂੰ ਕਾਬੂ ਕੀਤਾ ਗਿਆ। ਕੀ ਮ- ਹੈਗਾ ਸਾਹਿਬ?
ਇਹ ਹਾਲਾਤ ਹੀ ਇਹੋ ਜਿਹੇ ਬਣੇ ਨੇ ਜੀ। ਇਹ ਕਦੇ ਅਹ, ਮੰਡੀ ਗਿਆ, ਆਪਣੇ ਮਿੱਲ ਤੇ ਗਿਆ ਸੀ, ਸ਼ੂਗਰ ਮਿੱਲ ਬਟਾਲਾ, ਤੇ ਉੱਥੋਂ ਕਿਤੇ ਲੈ ਕੇ ਸ਼ਰਾਬ ਪੀ ਲਈ ਆ, ਰੋਟੀ ਰਾਟੀ ਖਾਧੀ ਨਹੀਂ, ਸ਼ਰਾਬ ਇਹਦੇ ਸਿਰ ਨੂੰ ਚੜ ਗਈ ਆ। ਤੇ ਅਹ, ਮੈਨੂੰ ਤਾਂ ਪੁਲਿਸ ਕੰਟਰੋਲ ਰੂਮ ਬਟਾਲਾ ਤੋਂ ਫੋਨ ਆਇਆ ਸੀ, ਹੁਣੇ ਕਿਸੇ ਨੇ ਕੀਤਾ ਹੋਣਾ ਵੀ ਇਹ ਸਾਡਾ ਮਾਰਦਾ ਤੇ ਸਾਰੀ ਸੜਕ ਤੇ ਖੌਰੂ ਪਾਉਂਦਾ ਆਉਣ ਡਿਆ। ਉਹ ਸੋ ਇਹਦੇ ਲਈ ਆਏ ਆ, ਲਿਆ ਕੇ ਇਹਨੂੰ ਕਾਬੂ ਕੀਤਾ ਆ। ਹੁਣ ਸਾਡੇ ਬੱਸ ਸਟੈਂਡ ਚੌਂਕੀ ਹੈ ਜੀ, ਉਹ ਚੌਂਕੀ ਵਾਲਿਆਂ ਦੇ ਹਵਾਲੇ ਕਰ ਦਿੱਤਾ ਹੈ। ਤਾਂ ਡਰਿੰਕ ਐਂਡ ਡਰਾਈਵ ਦਾ ਚਲਾਨ ਕਰਨੇ ਆ ਤੇ ਬਾਕੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਹਾਲਾਤ ਕੀ ਹੈ ਇਹਦੇ?
ਹਾਲਾਤ ਤੇ ਤੁਹਾਡੇ ਸਾਹਮਣੇ ਨੇ, ਵੇਖਿਆ ਰੱਜਿਆ ਸ਼ਰਾਬ ਨਾਲ ਤੇ ਤਰ੍ਹਾਂ ਵੱਧ ਘੱਟ ਕਰੀ ਜਾਂਦਾ। ਕੋਈ ਗੱਲ ਨਹੀਂ ਜੀ, ਦਵਾਈ ਹੈਗੀ, ਇਹਨੂੰ ਵੀ ਦੇਵਾਂਗੇ।
ਸਸਤੀ ਹੋਣੀ ਚਾਹੀਦੀ ਦਾਰੂ।
ਸਸਤੀ ਹੋਣੀ ਚਾਹੀਦੀ ਯਾਰ। ਆ ਵੇਖ ਕਿੰਨੇ ਭੈਣ ਦਿਹਾੜੀ ਲਾ ਕੇ ਭੈਣ ਚੋਦ ਦਾਰੂ ਪੀਂਦੇ ਬਾਅਦ ਚੋਂ।
ਤੇ ਤੂੰ ਕਿੰਨੇ ਖਰਚ ਗਿਆ?
ਹੈਂ?
ਤੂੰ ਕਿੰਨੇ ਖਰਚ ਗਿਆ?
ਮੈਂ ਵੀ ਭੈਣ ਚੋਦ ਦੋ ਸੌ ਖਰਚਦਾ ਮੈਂ ਵੀ।
ਦੋ ਸੌ ਖਰਚਤਾ?
ਹਾਂ।
ਅੱਧਾ ਲਿਆ ਜਾਣੀ ਕਿ?
ਆਹੋ।
ਅੱਧਾ ਲੈ ਕੇ ਹਾਂ, ਦਿਨੇ ਹੀ ਪੀ ਲਿਆ?
ਲਿਆ। ਆਹ ਪੀ ਲਿਆ।
ਦਿਨੇ ਹੀ ਦਿਨੇ ਹੀ ਪੀ ਲਿਆ, ਦਿਨੇ ਹੀ ਦਿਨੇ ਹੀ ਪੀ ਲਿਆ।
ਭਾਜੀ ਪੀ ਲਿਆ, ਮੈਂ ਤੈਨੂੰ ਕਹਿੰਦੇ ਪੀ ਲਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਗੜੇ ਬੰਦੇ ਹੋ, ਅਸੀਂ ਤੁਹਾਨੂੰ
ਉਹ ਨਹੀਂ ਭਾਜੀ, ਆਪਾਂ ਗੰਨਾ ਸੁੱਟ ਕੇ ਆਏ ਆ ਮਲੇਰ ਤੋਂ ਉੱਠ ਕੇ ਮੈਂ ਗਿਆ ਵੇ, ਇੱਥੇ ਮੇਰੇ ਸਾਰੇ ਕੱਪੜੇ ਪਏ ਤੱਕ।
ਤੇ ਟਰੈਕਟਰ ਕਿਹਦਾ ਹੈ?
ਹੈ ਸੀਮਿਤ ਬਾਜਵੇ ਦਾ।
ਕਿਹਦਾ?
ਸੀਮਿਤ ਬਾਜਵਾ।
ਨੰਬਰ ਦੇ ਮੈਨੂੰ।
ਨੰਬਰ ਮੇਰਾ ਫੋਨ ਬੰਦ ਹੀ।
ਉਹਦਾ ਨੰਬਰ
ਉਹੀ ਕਹਿੰਦੇ ਫੋਨ ਮੇਰਾ ਬੰਦ ਹੀ, ਚਾਰਜ ਲਾ ਕੇ ਕਰ ਲਾ।
ਉਹਦਾ ਉਹਦਾ ਨੰਬਰ ਦੇ ਦੇਣਾ ਅਗਲੇ ਦਾ, ਜਿਹੜਾ ਮਾਲਕ ਆ।
ਇਹ ਟਰੈਕਟਰ ਕਿਹਦਾ ਵਾ? ਹਾਂ, ਸੀਮਿਤ ਬਾਜਵੇ ਦਾ।
ਕਿਹੜਾ ਬਾਜਵਾ?
ਸੀਮਿਤ ਬਾਜਵਾ।
ਸਿਮਰ ਬਾਜਵਾ ਕਿਹੜੇ ਪਿੰਡ ਤੋਂ?
ਹਾਂ, ਸ਼ਾਹਪੁਰੇ ਤੋਂ।
ਹਾਂ, ਪੂਰੇ ਤੋਂ।
ਹਾਂ ਯਾਰ, ਮੈਨੂੰ ਤਾਂ ਲੱਭੇ ਸਹੀ, ਮੈਂ ਕਰ ਕੀ ਲਿਆ, ਕਿਹੜਾ ਕਾਂਡ ਕੀਤਾ, ਦੱਸ ਦੇ ਮੈਨੂੰ।
ਪੂਰੀ ਸੜਕ 'ਚ ਘੁੰਮਦਾ ਆ ਰਿਹਾ ਸੀਗਾ, ਠੀਕ ਹੈ। ਇਹਨੂੰ ਅਸੀਂ ਰੋਕਿਆ ਉੱਥੇ ਕਿ ਆਪਣਾ ਕੋਈ ਵੀ ਹੈਗਾ ਆ, ਆਪਣੇ ਮਾਲਕ ਨੂੰ ਬੁਲਾ ਲੈ ਜਾਂ ਮੈਂ ਫੋਨ ਕਰ ਦਿੰਦਾ।
ਆਹ ਫੜ ਲਾ ਭਾਈ ਯਾਰ।
ਮੈਂ ਨੰਬਰ ਵੀ ਮੰਗਿਆ ਇਹਦੇ ਕੋਲੋਂ ਕਿ ਕਿਸੇ ਨੂੰ ਬੁਲਾ ਲੈ ਤੇ ਅਸੀਂ ਤੈਨੂੰ ਨਹੀਂ ਜਾਣ ਦੇਣਾ, ਹਨਾ। ਪਰ ਚਲੋ ਹਨਾ, ਅਸੀਂ ਤਿੰਨ ਜਾਣੇ ਸੀਗੇ ਜਿਨ੍ਹਾਂ ਨੇ ਰੋਕਿਆ।
ਤੁਸੀਂ ਭਾਈ ਜਾਣ ਕੇ ਨਹੀਂ ਜਾਣਾ, ਇਹ ਗੱਲ ਤੁਸੀਂ ਜਾਣ ਕਿਉਂ ਨਹੀਂ ਦੇਣਾ ਮੈਨੂੰ?
ਨਹੀਂ,
ਕੀ ਕੀ ਦੇਖਿਆ ਕੀ ਤੁਸੀਂ ਰੋਕਿਆ ਰੋਕਣਾ ਜੀ?
ਤੁਸੀਂ ਦੱਸੋ ਮੈਨੂੰ ਕਿਹੜਾ ਜਾਂ ਕੋਈ ਹੋਇਆ ਅਭੀ ਲੱਭੀ, ਦੱਸੋ ਤੁਸੀਂ ਵੀ।
ਇਹ ਨਾ ਪੂਰੀ ਸੜਕ ਦੇ ਵਿੱਚ ਇੱਧਰ ਉੱਧਰ ਘੁੰਮਦਾ ਆ ਰਿਹਾ ਸੀਗਾ
ਨਹੀਂ, ਤੁਸੀਂ ਦੱਸੋ, ਮੈਂ ਐਡਾ
ਟਰੈਕਟਰ ਟਰਾਲੀ।
ਟਰੈਕਟਰ ਟਰਾਲੀ ਲੈ ਕੇ, ਠੀਕ ਆ।
ਥੋੜਾ ਫੁੱਦੂ ਜਿਹੜਾ ਭੈਣ ਚੋ ਐਡੇ ਨਾਲ ਸਿਰੇ ਲੈ ਫਿਰਦਾ।
ਆ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿੱਦਾਂ ਮੁੱਲ ਰਿਹਾ ਵਾ। ਪੀਤੀ ਹੈ, ਚਲੋ ਦੇਖੋ ਵੇਖੋ ਭਾਜੀ।
ਨਹੀਂ ਅੰਕਲ ਜੀ, ਮੈਂ ਬਹੁਤ ਵਧੀਆ ਵੀਰ, ਮੇਰੇ ਕਸਮ ਬਹੁਤ ਵਧੀਆ ਬੋਲਿਆ ਮੈਂ।
ਨਹੀਂ
ਦੱਸੋ ਮੇਰੀ ਕੋਈ ਗਲਤੀ ਹੈਗੀ ਜਾਂ ਕਿਹਨੂੰ ਮੈਂ ਲੈ ਕੇ ਆ ਥੱਲੇ ਤੇ ਮੈਨੂੰ ਇਹ ਭੈਣ ਚੋਦ ਨਾ ਇੱਥੇ ਮੈਂ ਤੁਹਾਡੇ ਸਾਹਮਣੇ ਖੜਾ।
ਨਹੀਂ, ਥੱਲੇ ਲੈ ਕੇ ਨਹੀਂ ਆਏ, ਥੱਲੇ ਲੈਣ ਤੱਕ ਤੁਸੀਂ ਚਲੀ ਜਾਣਾ ਸੀ, ਹੋਰ ਦੋ ਮਿੰਟ ਨਾ ਰੋਕਦੇ ਉੱਥੇ ਤੇ ਲੈ ਹੀ ਲੈਣਾ ਕਿਸੇ ਨੂੰ ਥੱਲੇ।
ਲੈ ਯਾਰ, ਇਹ ਇੱਥੇ ਥੋੜਾ ਗੱਲਬਾਤ ਸੀ, ਲੈਣ ਤੱਕ ਚੱਲ ਜਾਣਾ ਸੀ।
ਤੂੰ ਮੈਨੂੰ ਇੱਕ ਗੱਲ ਦੱਸ, ਹਾਂ, ਤੂੰ
ਹੂੰ
ਦੁਨੀਆ ਪੀਂਦੀ ਹੈ, ਕੋਈ ਗੱਲ ਨੀ।
ਕੀ ਨਾ ਮੇਰੀ ਇੱਥੇ ਮੈਂ ਜਿਵੇਂ ਆ।
ਬੋਤਲ ਨਹੀਂ ਲੈਣ ਹੋ ਜੋਗਾ, ਉਹਨੇ ਕਿਤੇ ਦੁਹਾੜ ਲਈ ਤੇ ਉਨੀ ਕੁ ਪੀ ਲਈ, ਇਹ ਤੋਂ ਵੱਧ ਗੱਲ ਕੋਈ ਨਹੀਂ ਗੀ। ਇੰਨੀ ਕੀ ਇੰਨੀ ਕੀ ਗੱਲ ਤੇ ਇੰਨੀ ਕੀ ਆ।
ਖਰਚ ਗਿਆ?
ਮੈਂ ਭੈਣ ਚੋਦ ਕਿਹੜੇ ਕੁੱਠੇ ਨਹੀਂ ਦਾ।
ਤੁਰ ਜਾ ਹੁਣ ਪਿੰਡ ਉਹ ਤੇ ਲਾ ਦਿੰਦੇ ਆ ਇੱਥੇ।